ਅੱਜ ਮੈਂ ਪਹੁੰਚਿਆ ਹੋਇਆ ਗੁਰਦੇਵ ਸਿੰਘ ਪ੍ਰੈਸ ਸਕੱਤਰ ਬਲਾਕ ਵਲਟੋਹੇ, ਪਿੰਡ ਰਸੂਲਪੁਰ। ਅੱਜ ਮੈਂ ਤਾਜ਼ਾ ਜਾਣਕਾਰੀ ਵਿਖਾਉਣ ਲੱਗਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ, ਜਿਹੜੇ ਸਾਡੇ ਦੇਸ਼ਾਂ ਵਿਦੇਸ਼ਾਂ ਤੱਕ ਖਬਰਾਂ ਪਹੁੰਚਾਉਂਦੇ ਆ। ਅੱਜ ਦਾ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਡਿਆ। ਕੁਝ ਪਾਣੀ ਅੱਜ ਤੋਂ ਥੱਲੇ ਲੱਥ ਗਿਆ ਏ। ਕਈ ਕਿਸਾਨਾਂ ਨੂੰ ਐਫਰਟ ਆਉਂਦੀਆਂ ਜਾਂ ਵੀਡੀਓ ਆਉਂਦੀਆਂ ਏ। ਤੇ ਅੱਜ ਜਿਹੜੀ ਮੈਂ ਤਾਜ਼ਾ ਮਾਹੌਲ ਵਿਖਾਉਂਦਾ, ਪਾਣੀ ਅੱਗੇ ਨੂੰ 4-4 ਫੁੱਟ ਜਿਹੜਾ ਪਿੱਛੇ ਪਾਣੀ ਹਟ ਗਿਆ ਏ।
ਅੱਜ ਤਰੀਕ 9, 9ਵਾਂ ਮਹੀਨਾ 2025। ਅਸੀਂ ਪੰਜਾਬੀ ਗੱਲਬਾਤ ਚੈਨਲ ਦਾ ਧੰਨਵਾਦ ਕਰਦੇ ਹਾਂ। ਅੱਜ ਅਸੀਂ ਇਸ ਬੰਨ੍ਹ ਤੇ ਆਏ ਹਾਂ, ਟਿਕੈਤ ਹੋਣੀਂ ਆਏ ਆ ਇੱਥੇ ਸਮਾਨ ਵੰਡਣ। ਪਾਰਲੇ ਬੰਨ੍ਹ ਤੇ ਵੀ ਵੰਡਿਆ ਵਾ, ਇੱਥੇ ਬੰਨ੍ਹ ਤੇ ਜਿਹੜੇ ਭੈਣ ਭਰਾ ਜਿਨ੍ਹਾਂ ਦਾ ਰੁੜ੍ਹਿਆ, ਇਹਨਾਂ ਤੇ ਵੰਡਿਆ ਏ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਇਹ ਆਹਨੇ ਵੀ ਬਾਅਦ ਦੇ ਵਿੱਚ ਇਹਨਾਂ ਦਾ
ਪੰਜਾਬੀ ਗੱਲਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਨੇੜੇ ਪੈਂਦੇ ਪਿੰਡ ਰਸੂਲਪੁਰ ਦਾ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ। ਬਾਬਾ ਦਰਸ਼ਨ ਸਿੰਘ ਜੀ ਦਾਸੂਵਾਲ ਵਾਲੇ ਤੇ ਇਹ ਤੋਂ ਇਲਾਵਾ ਜਿਹੜੀ ਸੰਗਤ ਹੈ ਜਿਹੜੀ ਲਗਾਤਾਰ ਸੇਵਾ ਕਰ ਰਹੀ ਹੈ। ਸਾਡੇ ਸਹਿਯੋਗੀ
ਉਹਨਾਂ ਨੂੰ ਆਪਦੀ ਰੋਟੀ ਰੋਜੀ ਦਾ
ਸਰਦਾਰ ਬਲਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ। ਪਲ ਪਲ ਦੀ ਖਬਰ ਜਿਹੜੀ ਹੈ ਤੁਹਾਡੇ ਸਾਹਮਣੇ ਕਰਦੇ ਰਹਾਂਗੇ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ।
ਤੇਲ, ਡੀਜ਼ਲ, ਖਾਦ, ਦਵਾਈਆਂ ਜਿਹਨਾਂ ਨੂੰ ਮੈਡੀਸਨ ਦਿੱਤੇ ਜਾਣ ਇਹਨਾਂ ਨੂੰ।
ਇੱਕ ਜੀ ਇਹਨਾਂ ਪ੍ਰਧਾਨ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ ਹੈ, ਕਿਉਂਕਿ ਵੀ ਜਿਹੜੇ ਕਿਸਾਨ ਹੈ, ਰੁੜ੍ਹ ਚੁੱਕੇ, ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਹੈ ਅਗਾਂਹ ਰੇਤਾ ਪੈ ਚੁੱਕੀ ਹੈ, ਉਹਨਾਂ ਨੂੰ ਵਾਹਣ ਕੀਤਾ ਜਾਵੇ। ਸਭ ਤੋਂ ਵੱਡੀ ਸੇਵਾ ਉਹ ਖਾਦ ਬੀਜ ਦਿੱਤਾ ਜਾਵੇ, ਕਿਉਂਕਿ ਕਿਸਾਨਾਂ ਨੂੰ ਜਿਹੜੇ ਆਪਦੇ ਪੈਰਾਂ ਤੇ ਜਿਹੜੇ ਖੜ੍ਹੇ ਹੋ ਜਾਣ, ਜਿਨ੍ਹਾਂ ਦੇ ਮਕਾਨ ਢਹਿ ਢੇਰੀ ਹੋ ਚੁੱਕੇ, ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣ। ਇਸ ਕਰਕੇ ਇਹਨਾਂ ਨੇ ਬੇਨਤੀ ਕੀਤੀ ਹੈ, ਇਹਨਾਂ ਬਹੁਤ ਵਧੀਆ ਮੈਸੇਜ ਦਿੱਤਾ ਹੈ। ਤੇ ਇੱਥੇ ਗੁਰੂ ਕਾ ਲੰਗਰ ਵੀ 24 ਘੰਟੇ ਚੱਲਦਾ ਹੈ। ਠੀਕ ਹੈ।